ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਧਰ ਵੇਖ ਕਾਕੇ, ਬੋਲੇ ਸੋ ਨਿਹਾਲ। ਨਹੀਂ ਨਹੀਂ, ਥੱਲੇ ਦਾ ਝਾਕਣ ਨੂੰ ਕੀ ਆ, ਲੈ।
ਹਾਂਜੀ ਦੋਸਤੋ, ਫਿਰ ਤੋਂ ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਆਪਾਂ ਪਹੁੰਚੇ ਸੀਗੇ ਗੁਰਦੁਆਰਾ ਤੋਤਾਸਰ ਸਾਹਿਬ ਅੰਤਿਮ ਦਰਸ਼ਨ ਦੇ ਦਰਸ਼ਨਾਂ ਦੇ ਲਈ, ਤੇ ਹੁਣ ਆਪਾਂ ਉਸ ਗੁਰਦੁਆਰਾ ਸਾਹਿਬ ਤੋਂ ਵਾਪਸੀ ਦਾ ਸਫ਼ਰ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ, ਅੰਤ ਤੱਕ ਵੀਡੀਓ ਜ਼ਰੂਰ ਦੇਖਿਓ। ਹਾਂਜੀ, ਵਾਪਸ ਜਾਣ ਵੇਲੇ ਅਸੀਂ ਇੱਥੋਂ ਇੱਕ ਆਟੋ ਕਰਵਾਇਆ, ਜਿਹਨੇ ਸਾਨੂੰ ਇੱਥੋਂ ਮਹਿਜ਼ ਦੋ ਕੁ ਕਿਲੋਮੀਟਰ ਦੂਰ 'ਤੇ ਇੱਕ ਪਿੰਡ ਹੈ ਚੱਕ ਸਰਾਏ ਗੁੱਗਾ, ਡਿਸਟ੍ਰਿਕਟ ਊਨਾ ਦੇ ਵਿੱਚ, ਜੋ ਕਿ ਕਾਫੀ ਮਸ਼ਹੂਰ ਹੈ, ਜਿੱਥੇ ਕਿ ਸੱਪਾਂ ਦਾ ਮੇਲਾ ਲੱਗਦਾ ਹੈ। ਇਸ ਆਟੋ ਵਾਲੇ ਨੇ ਸਾਨੂੰ ਉਸ ਜਗ੍ਹਾ 'ਤੇ ਛੱਡਤਾ। ਫਿਰ ਉੱਥੋਂ ਵਾਪਸੀ 'ਤੇ ਜੋ ਧੌਲੀਧਰ ਸਾਹਿਬ, ਡੇਰਾ ਸਾਹਿਬ ਵੱਲ ਨੂੰ ਵਾਪਸ ਬੱਸਾਂ ਆਉਂਦੀਆਂ, ਉਹ ਤੁਹਾਨੂੰ ਸਫ਼ਰ ਦਿਖਾਵਾਂਗੇ ਅੱਗੇ। ਜੁੜੇ ਰਹੋ ਵੀਡੀਓ ਦੇ ਨਾਲ।
ਹੈ ਨੇੜੇ ਆ, ਕਿੰਨੇ ਕਿਲੋਮੀਟਰ?
ਬਾਈ ਨੇ ਟਾਬਲੋ ਲਾ ਲਿਆ, ਵੇਖ ਚੜਿਆ।
ਬੱਬੀ, ਬੱਬੀ, ਸੀਟ ਬੈਲਟ ਲਾ ਲਾ।
ਹਾਂ, ਸੀਟ ਬੈਲਟ ਲੱਗੀ ਵੀ ਆ। ਬਾਈ ਨੇ ਟਾਬਲੋ ਲਾਇਆ, ਉਹਦੀ ਚੜ ਗਿਆ।
ਹੁਣ ਕੰਮ ਖਤਰੇ ਵਾਲਾ ਪਹਿਲਾਂ।
ਇੱਧਰ ਸੜਕ ਚੱਲਾਂਗੇ ਬਾਹਰ।
ਚੱਕ ਕੇ ਰੇਲ ਮੰਡੀ
ਇੱਧਰ ਹੀ ਆ,
ਬਾਹਰ ਹੀ ਰਹਿ ਯਾਰ।
ਉਹ
ਬੋਲੇ ਸੋ ਨਿਹਾਲ।
ਕੋਟਕਪੂਰੇ ਤੋਂ ਇੱਥੇ ਦੀ ਆਏ
ਬਰਗਾੜੀ ਬਰਗਾੜੀ ਬਰਗਾੜੀ।
ਭਿੱਖੀ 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 ਮਾਨਸਾ ਬੁਢਲਾਡਾ।
ਭਿੱਖੀ ਵੰਡ ਭਿੱਖੀ ਵੰਡ।
ਗੁਰੂਸਰ ਗੁਰੂਸਰ ਬਹਿਬਲ ਬਹਿਬਲ ਬਹਿਬਲ।
ਕਰੂਟਾਂ ਵਾਲੀ, ਕਰੂਟਾਂ ਵਾਲੀ।
ਸਰਾਵੀ ਸਰਾਵੀ ਸਰਾਵੀ।
ਉਹ ਕਹਿੰਦਾ ਸੀ ਬਾਲਾ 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 ਬਾਲਾ, ਬਰਨਾਲੇ ਨੂੰ ਬਾਲਾ ਹੀ ਦੱਸਦਾ ਸੀ। ਇਹਦਾ ਰਹਿ- ਇਹਦੇ ਚ ਲਿਆਤੀ ਸੀ ਉਹ ਜੋੜੀ ਯਾਰਾ ਜਿਹੜੇ ਆਉਣ ਸਾਰ ਮਿਲਿਆ ਸੀ ਆਪਾਂ ਨੂੰ।
ਲਫੇੜਿਆਂ ਵਾਲੀ, ਲਫੇੜਿਆਂ ਵਾਲੀ, ਲਫੇੜਿਆਂ ਵਾਲੀ।
ਬਾਲਾ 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 ਬਾਲਾ। ਓ ਬਾਈ ਛੱਡ ਦੇ ਪਾਸੇ, ਸਾਈਡ ਬਾਈ ਛੱਡ ਦੇ।
ਬੇਬੇ ਓਏ ਮਗਰ ਦੀ
ਓਏ ਓਏ ਬਾਈ ਛੱਡ ਦੇ।
ਮਗਰ ਦੀ ਲੰਘ ਜਾਓ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਚੱਕ ਸਰਾਏ ਗੁੱਗਾ ਪਿੰਡ ਦੇ ਵਿੱਚ। ਇੱਥੇ ਆਟੋ ਵਾਲਿਆਂ ਨੇ ਆਪਾਂ ਨੂੰ ਇੱਥੋਂ ਤੱਕ ਛੱਡਿਆ ਅਤੇ ਇੱਥੇ ਤੁਸੀਂ ਸਾਹਮਣੇ ਦੇਖ ਰਹੇ ਹੋ ਬੱਸਾਂ ਲੱਗੀਆਂ ਹੋਈਆਂ ਵਾਪਸ ਜਾਣ ਵਾਸਤੇ ਡੇਰਾ ਸਾਹਿਬ। ਅਤੇ ਇੱਥੋਂ ਜੋ ਸਫ਼ਰ ਹੈ ਤਕਰੀਬਨ ਸੱਤ ਅੱਠ ਕਿਲੋਮੀਟਰ ਦਾ, ਆਪਾਂ ਅੱਗੇ ਬੱਸ 'ਤੇ ਸਫ਼ਰ ਤੈਅ ਕਰਾਂਗੇ।
ਆਹੋ ਕਿਤੇ ਖੱਡ ਚ ਵੜ ਜੇ। ਓ ਬਾਈ ਓਏ, ਓ ਟਾਬਲੋ ਲਾ ਲਾ ਓਏ, ਓਏ ਓ ਮਗਰ ਮੁੜੂਗੀ ਮਗਰ, ਓਏ ਓਏ ਮਗਰ ਮੁੜੂਗੀ ਮਗਰ। ਓਏ ਟਾਬਲੋ ਲਾ ਲਾ, ਟਾਬਲੋ ਟਾਬਲੋ ਲਾ ਲਾ, ਓਏ ਟਾਬਲੋ ਲਾ ਲਾ। ਪਹਿਲਾਂ ਤਾਂ ਚੜ ਕੇ ਹੁਣ ਡਰਦੇ ਆ ਹਨਾ, ਐ ਕਹਿਣਗੇ।
ਉਹ ਕਿਹੜੀ ਨੂੰ ਪਹਿਲੀ ਵਾਰੇ ਆਉਣੇ ਆ।
ਆ ਆ
ਇਹ ਸੱਤ ਅੱਠ ਕਿਲੋਮੀਟਰ ਬਣ ਜਾਂਦੀ ਆ।
ਆਪ ਜੀ ਲਾਈ ਆ ਨਾ ਕਿੰਨੀ ਸੋਹਣੀ।
ਓਏ ਬਾਈ ਓਏ, ਓਏ ਬਾਈ ਓਏ, ਓਏ ਛਪਾਈਦੇ ਕਿੰਨੇ ਓਏ? ਸਤਿ ਸ੍ਰੀ ਅਕਾਲ। ਓ ਬਾਈ, ਸਰਤਾ ਕਰ ਲੋ। ਓਏ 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 ਮਾਰੋ ਮਾਰੋ। ਬਾਈ ਬਾਈ, ਲੋ ਲਾਲਾ, ਲੋ ਲੋ ਲਾਲਾ, ਲੋ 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 ਲਾਲਾ ਲੋ।
ਮੋਢੇ ਮਾਢੇ ਬਚਾ ਕੇ ਆਪਦੇ।
ਬਾਈ, ਟਾਪ ਲੋ ਲਾਲਾ, ਟਾਪ ਲੋ, ਚੜਾ ਦੇ, ਚੜਾ ਦੇ, ਚੜਾ ਦੇ, ਜਾਣ ਦੇ, ਜਾਣ ਦੇ, ਟਾਪ ਲੋ ਚ ਜਾਣ ਦੇ, ਚੱਲ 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 ਚੱਲ, ਟਾਪ ਲੋ ਆ, ਟਾਪ ਲੋ, ਟਾਪ ਲੋ, ਟਾਪ ਲੋ, ਟਾਪ ਲੋ, ਜਾਣ ਦੇ, ਜਾਣ ਦੇ, ਜਾਣ ਦੇ, ਟਾਪ ਲੋ ਲਾਲਾ, ਟਾਪ ਲੋ।
ਸਾਰੇ ਗੇਰ ਪਾ ਦੇ।
ਓਏ
ਬੋਲੇ ਸੋ ਨਿਹਾਲ।
ਨਹੀਂ, ਇਹ ਕਹਿੰਦਾ ਜੀ ਮੈਂ ਪੈੜਾਂ ਦਾ ਕੰਮ ਕਰਨਾ।
ਉਹ ਤਾਰ ਆ ਗਈ। ਉੱਚੀਆਂ ਵਾਲੇ ਮੁੜ ਕੇ ਨਹੀਂ।
ਓਏ ਟਾਪ ਲੋ ਲਾ, ਟਾਪ ਲੋ।
ਚੱਲ ਚਾਚਾ, ਤੇਰਾ ਕੰਮ ਹੀ ਖਤਰੇ ਵਾਲਾ।
ਉਹ ਰਹੀ ਜਗ੍ਹਾ, ਉੱਥੋਂ ਆਪਾਂ ਸ਼ਾਰਟਕਟ ਜਾਂਦੇ ਨਾ ਆਪਾਂ
ਐਸਾ ਮੈਂ ਕਿੰਨੀ ਸਿਰਾ ਬਾਈ ਐ ਐਵੇਂ ਕਿਉਂ ਕਾਟੋ ਜੀ ਮਾੜੀ ਜਦੋਂ ਹੈਨੀਆਂ ਨਾ ਤੇ ਕਿਆ ਭੇਜਦੀ ਐ ਤੂੰ?
ਹਾਂ ਹਾਂ, ਇਹ ਉਹ ਚ ਪਾਉਂਗਾ ਮੈਂ ਨੈਟ ਤੇ।
ਓਏ ਓਏ, ਲਾ ਦੇ, ਲਾ ਦੇ, ਲਾ ਦੇ, ਚੱਲ। ਓਏ ਆਹ ਕਾਕਾ ਫਿਰਦਾ, ਓਏ ਕਾਕਾ, ਕਾਕਾ ਫਿਰਦਾ, ਕਾਕੇ ਹਾਏ।
ਓ ਤੇਰੀ ਤੇਰੀ ਬਈ ਬਈ ਟਾਪਲੋ ਲਾ, ਟਾਪਲੋ ਇੱਥੇ ਰੱਖ ਏ।
ਪੂਰੇ ਭਾਈ ਓਏ। ਓਏ ਮਰੂਤੀ ਖੜੀ ਆ।
ਤੇਰੀ ਨੂੰ ਮਰੂਤੀ ਕਿੱਡੀ।
ਉਹ ਚਿੜੀ ਆ ਗਈ ਪੂਰੇ।
ਸੱਤ ਕਿਲੋਮੀਟਰ ਗਿਆ ਮੈੜੀ।
ਬਈ ਸਿੱਧਾ ਹੀ ਡਾਲ ਦੇ, ਸਿੱਧਾ ਹੀ,
ਆ ਮੇਰੀ
ਸਿੱਧਾ ਸਿੱਧਾ ਸਿੱਧਾ।
ਪਾਣੀ ਸੰਗਤ ਤਾਰਨੀ।
ਬਈ ਰਾਤ ਨਹੀਂ ਰੋਕਣੀ, ਤੈਨੂੰ ਆਖੇ ਸਵਾਰੀ ਰਾਹ ਦੀ ਨਹੀਂ ਚੱਕਣੀ।
ਬੋਲੇ ਸੋ ਨਿਹਾਲ।
ਓ ਸ੍ਰੀ ਅਕਾਲ। ਇੱਧਰ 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 ਪੰਜ ਕਿਲੋਮੀਟਰ ਤੋਂ ਅੰਦਰ ਆਉਣਾ।
ਸਤਿ ਸ੍ਰੀ ਅਕਾਲ।
ਹੁਣ ਹੁਣ
ਟਾਪਲੋ ਲਾ ਟਾਪਲੋ।
ਹੌਲੀ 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 ਬਈ, ਬਈ ਹੌਲੀ, ਟਾਪਲੋ ਲਾ ਲਈ, ਟਾਪਲੋ।
ਓਏ ਇੱਥੇ ਘੁੰਮਣੀਆਂ ਬੱਸਾਂ ਹੁਣ। ਹੁਣ ਦੇ ਗੱਡਾ, ਹੁਣ ਦੇ
ਆ ਵੇ ਇੱਥੇ ਆ ਗਿਆ। ਆਹ ਦਾ
ਓਏ ਲੋ ਲਾਲਾ
ਗੱਡਾ।
ਕੰਮ ਖਤਰੇ ਵਾਲਾ ਹੀ ਆ।
ਲੋ, ਓਏ ਲੋ, ਓਏ ਲੋ ਲਾਲਾ ਲੋ, ਓਏ ਲੋ ਲਾਲਾ, ਓਏ ਲੋ ਓਏ।
ਬੂਟੇ ਬੜੇ ਤੈਨੂੰ ਘੁਮਾ, ਬੂਟੇ ਤੈਨੂੰ ਘੁਮਾ ਓਏ। ਬੂਟੇ ਨੂੰ ਘੁਮਾ ਓਏ। ਫਰੰਟ ਕੈਮਰਾ ਘੁਮਾ।
ਵਾਹਿਗੁਰੂ।
ਯਾਰਾ
ਆ ਗਿਆ, ਆ ਗਿਆ ਮੋਟਰ।
ਵਾਹਿਗੁਰੂ, ਉਧਰ ਜਾਣਾ, ਇਹ ਤਾਂ ਪਰਲੇ ਪਾਸੇ ਜਾਣਾ ਉਹ ਤੇ।
ਬਈ ਦੋ ਲਾਲਾ ਲੋ, ਟਾਪ ਲੋ। ਓਏ ਇਹਨੂੰ ਟਾਪ ਲੋ।
ਓਏ ਉਹ ਤੇਰੀ ਭੈਣ ਕਾਕੇ ਇੱਧਰ ਵੇਖ, ਇੱਧਰ ਉਹ ਪੈਪ ਜੰਮੀ
ਓਏ ਓਏ ਤੇਰੀ ਓਏ ਗਈ ਫੰਡ ਤੁਹਾਡੀ ਨੂੰ ਗਈ ਸੀ ਓਏ। ਓਏ ਜੈ ਬਾਬੇ ਦੀ। ਆ ਕਾਕਾ
ਤੇਰੀ ਭੈਣ ਪੈਪ ਜੀ ਚੁੰਮਣ ਲੱਗ ਗਈ। ਪੈਪ ਚੁੱਕਦੀ ਫੱਟ ਕੇ ਹੁਣ ਥੱਲੇ ਨਜ਼ਾਰਾ
ਦੇਖੀ ਵੀ ਓਏ ਤੇਰੀ।
ਮਤਲਬ ਆ ਇਹਨਾਂ ਕੋਲ ਮੋਟਰਸਾਈਕਲ ਇੱਧਰ ਨਾ ਨਹੀਂ, ਮੋਟਰਸਾਈਕਲ ਜਾਂਦਾ, ਫੋਟੋ ਫੋਟੋ ਮਤਲਬ ਖਿੱਚਣ ਨਜ਼ਾਰਾ ਆ।
ਬਈ ਲਾ ਟਾਪਲੋ, ਟਾਪਲੋ ਪਾਲਾ ਟਾਪਲੋ।
ਉਹ ਬੜਾ ਖਤਰਨਾਕ ਮੋੜ ਸੀ ਨਾ।
ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ।
ਇੱਧਰ ਵੇਖ।
ਵੀਹ ਵੀਹ ਰੁਪਏ ਦੇ ਕੇ ਫੇਰ ਤੇਰੇ ਚੱਕ
ਚਾਲਾ ਚਾਲਾ ਚਾਲਾ, ਚੱਲ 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 ਚੱਲ।
ਹਨਾ ਓਏ। ਹੋਰ ਕੀ ਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇੱਧਰ ਵੇਖ ਕਾਕੇ। ਬੋਲੇ ਸੋ ਨਿਹਾਲ। ਕਾਕਾ ਥੱਲੇ ਨਹੀਂ ਝਾਕਦਾ।
ਸਤਿ ਸ੍ਰੀ ਅਕਾਲ।
ਨਹੀਂ ਨਹੀਂ, ਥੱਲੇ ਦਾ ਝਾਕਣ ਨੂੰ ਕੀ ਆ ਲੈ ਭਾਈ ਪੂਰੇ। ਉਹ ਨਾਂਗਾ ਹੈ ਨਹੀਂਗਾ।
ਤੇਰੀ ਨੂੰ ਲਾਂਗਾ ਹੈ ਨੀ। ਆ ਵੇਲਾ ਜਮਾ ਕੰਨੀ ਤੇ ਗਈ ਆ।
ਉਹ ਗਲਤ ਨਾ ਬੋਲੋ ਕੋ। ਬੰਬੀ ਓਏ, ਕਿਵੇਂ ਨਜ਼ਾਰੇ ਆ ਰਹੇ ਆ?
ਜਮਾ ਜਮਾ ਪੂਰੇ ਬਈ, ਸਿਰਾ ਕੰਮ ਆ।
ਵਾਪਸ ਵੀ ਵੀਹ ਰੁਪਏ।
ਚੱਲ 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 ਚੱਲ, ਟਾਪ ਲੋ ਟਾਪ ਲੋ ਟਾਪ ਲੋ, ਲਾਲਾ ਲਾਲਾ ਟਾਪ ਲੋ।
ਆਹਾ ਹਾ ਹਾ, ਨਜ਼ਾਰਾ ਓਏ, ਓਏ ਨਜ਼ਾਰਾ ਓਏ ਕਾਕਿਆ,
ਓਏ ਹੌਲੀ ਹੌਲੀ ਮੋੜ ਇਹਨੂੰ।
ਟੇਢੀ ਕਰਤੀ, ਟੇਢੀ ਕਰਤੀ, ਟੇਢੀ ਕਰ।
ਓਏ ਕਾਕਿਆ, ਓਏ ਕਾਕਿਆ, ਓਏ ਓਏ ਕੀ ਲਾਤਾ।
ਓਏ ਉੱਠੋ ਮਾੜਾ ਜਿਹਾ ਯਾਰ, ਮਗਰਲੇ ਔਖੇ ਆ।
ਓਏ ਓਏ ਓਏ, ਆ ਨਜ਼ਾਰਾ ਓਏ ਖੱਡ ਵੇ ਓਏ, ਇੱਧਰ ਓਏ ਤੁਹਾਡੀ ਆ ਆਪਣਾ ਤਕੜਾ ਸਿਸਟਮ ਓਏ, ਹਨਾ?
ਮਗਰ ਬੰਦਾ ਬਹੁਤ ਔਖਾ ਬੈਠਾ ਆਪਦੇ ਭਾਰ ਹੋ।
ਆਹਾ ਹਾ ਹਾ,
ਜਾਣ ਦੇ, ਜਾਣ ਦੇ ਨੱਬੇ ਤੇ ਖਿੱਚ, ਖਿੱਚ, ਖਿੱਚ ਨੱਬੇ ਤੇ, ਨੱਬੇ ਤੇ, ਨੱਬੇ ਤੇ ਜਾਣ ਦੇ, ਨੱਬੇ ਤੇ
ਉਨੀ ਉੜੀ ਕੋਈ ਨਹੀਂ, ਪਰਲੇ ਪਾਸੇ ਜਾਣੀ ਆ ਇਹ। ਹੈ ਉਹ ਵੇਖ, ਉਹ ਉਹ ਤੇਰੇ ਨਜ਼ਾਰਾ ਆਉਂਦਾ ਗੱਡੀ ਜੀ ਦੇ, ਜਿਹੜਾ ਬੱਸ ਤੇ ਆਉਂਦਾ ਨਾ। ਹਾਂ ਨਜ਼ਾਰਾ ਹੀ ਇੱਥੇ ਜਮਾ ਯਾਰ ਨਾ ਜੰਨਤ ਹੀ।
ਕੁੜੇ ਨਾ ਹੁਣ ਬਹਿ ਜਾ ਥੱਲੇ ਭਰਾਵਾ।
ਕਿਉਂ ਬਈ ਇੱਥੇ
ਤਾਰ ਵੇਖ ਓਏ, ਆ ਨਾ ਸਾਹਿਬ ਨੇ ਤੇ ਤੇ ਤਾਰ ਸਿੱਧੀ ਖਿੱਚੀ ਆ। ਇਹ ਸਰਕਾਰੀ ਦਫ਼ਤਰ ਤੋਂ ਸਿੱਧੀ ਤਾਰ ਉਹ ਜਾਂਦੇ ਖੰਭੇ ਲਾਏ ਆ ਵੀ ਸਾਹਿਬ ਦੇ ਪਾਏ ਵੇ ਆ। ਗੁਰਸਾਹਿਬ ਸਿੰਘ ਲਾਈਨਮੈਨ ਬਰਗਾੜੀ, ਨਾਲ ਬੂਟਾ ਲਾਈਨਮੈਨ
ਬਰਗਾੜੀ। ਵਾਹ ਬਾਬਾ, ਪੰਚਾਇਤ ਆ ਧੌਲੀ ਧਾਰ।
ਤੇ ਨਾਲ ਸੀਗਾ ਟੇਢੀ ਚੂੜੀ ਸ਼ਰਮਾ ਜੀ
ਨਾਲ ਬੱਬੀ ਬੱਬੀ ਵੀ ਕਹਿੰਦੇ
ਤੇ ਪ੍ਰਾਈਵੇਟ ਮੁਲਾਜ਼ਮ ਸੀਗੇ ਬੱਬੀ ਸਿੰਘ।
ਸ਼ੈੱਡ ਕੋਲੇ ਵੀ ਨਹੀਂ ਜਾਣਾ, ਜਾਣ ਦੇ ਤੈਨੂੰ।
ਬਾਈ ਟਾਪਲੋ ਲਾਲਾ, ਟਾਪਲੋ, ਟਾਪਲੋ ਲਾਲਾ ਬਾਈ, ਟਾਪਲੋ।
ਓਏ ਆ ਆ ਮੋੜ ਵੇਖੋ, ਖੜ ਜੋ, ਆ ਮੋੜ ਵੇਖੋ, ਆ ਮੋੜ ਸਭ ਤੋਂ ਖਤਰਨਾਕ ਖਤਰਨਾਕ ਮੋੜ
ਹਾਂ, ਇਹ ਤੇਰੀ
ਉਹ ਨਹੀਂ ਜਾਣੀ ਗਾਂ, ਇਹ ਇੱਥੇ ਹੀ ਮੁੜੂਗਾ ਇਹ।
ਬਾਈ ਪਹਾੜ ਤੇ ਚੜਾਊਗਾ ਇਹ, ਚੜਾਊਗਾ, ਚੜਾਊਗਾ ਬਾਈ, ਸਿੱਧੀ ਚੜਾਊ ਤਾਂ ਨੂੰ।
ਓਏ ਉਤਰ ਗਈ ਗਈ ਬੈ ਗਏ, ਸਿੱਧੀ ਨਹੀਂ ਰੋਕੂਗਾ ਇੱਥੇ ਬਈ।
ਟਾਪ ਤੇ, ਟਾਪ ਤੇ, ਚੱਲ ਚੱਲ ਚੱਲ, ਬੈਕ ਜਾਣ ਦੇ, ਜਾਣ ਦੇ, ਜਾਣ ਦੇ। ਕੱਟੀਆ, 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 ਕੱਟੀਆ,
ਉਹ ਰੋਕਿਆ ਬਸ।
ਥੱਲੇ ਉਤਰ ਜਾਓ।
ਕੱਟੀਆ, ਕੱਟੀਆ, ਚੱਲ ਚੱਲ, ਕੱਟੀਆ,
ਬੈਗ ਜਾਊਗਾ।
ਚੱਲ ਚੱਲ ਚੱਲ, ਕੱਟੀਆ, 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 ਕੱਟੀਆ।
ਹਾਂਜੀ ਦੋਸਤੋ, ਵੀਡੀਓ ਕਾਫੀ ਲੰਬੀ ਬਣ ਗਈ ਸੀ, ਇਸ ਕਰਕੇ ਵੀਡੀਓ ਨੂੰ ਇੱਥੇ ਹੀ ਸਮਾਪਤ ਕਰ ਰਹੇ ਹਾਂ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਜੀ ਦੀ ਚੋਲਾ ਬਦਲਣ ਦੀ ਜੋ ਰਸਮ ਹੈ ਉਹ ਦਿਖਾਵਾਂਗੇ ਅਤੇ ਡੇਰਾ ਸਾਹਿਬ ਤੋਂ ਵਾਪਸੀ ਦਾ ਸਫ਼ਰ ਦਿਖਾਵਾਂਗੇ। ਸੋ ਕਿੱਦਾਂ ਦੀ ਵੀਡੀਓ ਲੱਗੀ, ਲਾਈਕ ਅਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਅਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ।